kade tusi ਆਹ ਚੀਜ਼ ਫੀਲ ਕੀਤੀ ਇਹਨਾਂ ਦਿਨਾਂ ਦੇ ਵਿੱਚ? ਜਿਹੜੀ ਚੀਜ਼ ਮੈਂ ਫੀਲ ਕਰਿਆ, ਸ਼ਾਇਦ ਸਾਡੇ ਵਾਲੀ ਸਾਈਡ ਹੁੰਦੀ ਹੋਵੇ, ਤੁਹਾਡੇ ਵਾਲੀ ਸ਼ਾਇਦ ਨਾ ਹੁੰਦੀ ਹੋਵੇ। ਕੋਈ ਜਿਹੜੀ ਇਹਨਾਂ ਦਿਨਾਂ 'ਚ ਨਾ ਵੀ ਪੱਤੇ ਪੁੰਗਰ ਰਹੇ ਆ ਵੀ ਆਹ ਦੇਖੋ, ਜਿੱਦਾਂ ਆਹ ਸਾਹਮਣੇ ਦਿਖਾਉਂਦਾ ਤੁਹਾਨੂੰ ਮੈਂ, ਆਹ ਦੇਖੋ, ਆਹ ਪੱਤੇ ਨਿਕਲ ਰਹੇ ਆ ਤੇ ਆਹ ਦੇਖੋ ਇੱਧਰ ਇਹ ਫੁੱਲਾਂ ਨੂੰ ਨਿਕਲ ਰਹੇ ਨੇ। ਆਹ ਦੇਖੋ, ਆਹ ਨਿਕਲੇ ਫੁੱਲਾਂ ਦੇ ਉੱਪਰ ਪੱਤੇ ਨਿਕਲ ਰਹੇ ਨਵੇਂ ਨਵੇਂ। ਤੇ ਕਣਕਾਂ ਪੱਕ ਰਹੀਆਂ ਨੇ, ਗੱਠੇ ਥੱਲੇ ਬਣ ਰਹੇ ਨੇ, ਬਹੁਤ ਚੀਜ਼ਾਂ ਹੋ ਰਹੀਆਂ ਨੇ ਦਿਨਾਂ ਦੇ ਵਿੱਚ। ਚਲੋ ਪਹਿਲਾਂ ਕਹਿ ਦਿੰਦੇ ਹਾਂ, ਅੱਜ ਦੀ ਲਾਈਵ ਵਿੱਚ ਤੁਹਾਡਾ ਸਵਾਗਤ ਹੈ ਤੇ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਕਿਹਾ ਵੀ ਅੱਜ ਇਹ ਮੁੱਦੇ ਪਰ ਗੱਲ ਕਰਦੇ ਹਾਂ। ਕੱਲ੍ਹ ਸਾਡੀ ਗੱਲਬਾਤ ਚੱਲੀ ਆ ਤੇ ਫਿਰ ਮੈਂ ਕਿਹਾ ਵੀ ਇਸੇ ਮੁੱਦੇ ਪਰ ਗੱਲਬਾਤ ਕਰਦੇ ਹਾਂ। ਜਿਹੜੇ ਆਹ ਦਿਨ ਹੁੰਦੇ ਆ ਨਾ ਵੀ ਇਹਨਾਂ ਦਿਨਾਂ ਜਿਹੜੀ ਹਵਾ ਚੱਲਦੀ, ਹਵਾ ਦੇ ਵਿੱਚ ਨਾ ਬਹੁਤ ਸੋਹਣੀ ਖੁਸ਼ਬੂ ਇੱਕ ਮਿਕਸ ਜਿਹੀ ਹੋ ਕੇ ਆਉਂਦੀ ਆ। ਜਿੱਦਾਂ ਅੰਬਾਂ ਜੇ ਪਰ ਬੂਰ ਪੈ ਰਿਹਾ, ਉਹਦੇ ਵਿੱਚ ਥੋੜ੍ਹੀ ਥੋੜ੍ਹੀ ਉਹ ਆ ਰਹੀ ਆ, ਅੰਗੂਰਾਂ ਦੀ ਵੇਲ ਤੇ ਥੋੜ੍ਹਾ ਥੋੜ੍ਹਾ ਵੇਲ ਆ ਰਿਹਾ, ਇੱਧਰ ਇਹਨਾਂ ਨੂੰ ਫਲ ਲੱਗ ਰਿਹਾ ਜੀ। ਹਵਾ ਦੇ ਵਿੱਚ ਬਹੁਤ ਸੋਹਣੀ ਫਰੈਗਨੈਂਸ ਆ ਰਹੀ ਹਵਾ ਦੇ ਵਿੱਚ। ਤੁਸੀਂ ਵੀ ਇਹ ਫੀਲ ਕਰਦੇ ਕਿ ਮੈਨੂੰ ਇਹ ਲੱਗ ਰਿਹਾ ਇਹ? ਥੋੜ੍ਹੀ ਬਹੁਤ ਪਿਆਰੀ ਪਿਆਰੀ ਲੱਗਦੀ ਜਦੋਂ ਖੁਸ਼ਬੂ ਦੇ ਵਿੱਚ ਨਾ ਵੀ ਨਵੀਆਂ ਨਵੀਆਂ ਚੀਜ਼ਾਂ ਦੇ ਵਿੱਚ ਬਹੁਤ ਤਾਜ਼ੀ ਤਾਜ਼ੀ ਹਵਾ। ਹੁਣ ਇਹ ਸਾਈਡ ਤੇ ਹਵਾ ਆ ਰਹੀ ਹੈ, ਬਹੁਤ ਪਿਆਰੀ ਲੱਗ ਰਹੀ ਹੈ। ਤੁਸੀਂ ਵੀ ਦੱਸਿਓ ਕਮੈਂਟਾਂ ਦੇ ਵਿੱਚ ਵੀ ਤੁਹਾਡੀ ਸਾਈਡ ਵੀ ਇੱਦਾਂ ਹੀ ਹੈ। ਕਈ ਬੰਦਿਆਂ ਨੂੰ ਜਦੋਂ ਆਹ ਆਪਣੇ ਪੱਤੇ ਨਿਕਲਦਾ, ਤੁਹਾਨੂੰ ਦਿਖਾਉਂਦਾ, ਨੇੜੇ ਕਰਕੇ ਦਿਖਾਉਂਦਾ ਮੈਂ। ਜਿੱਦਾਂ ਬੂਟੇ ਪਰ ਉੱਧਰ ਨੇੜੇ, ਇੱਧਰ ਬੂਟੇ ਪਰ ਨਿਕਲ ਰਹੇ ਆ, ਦੇਖੋ। ਕਈ ਬੂਟਿਆਂ ਨੂੰ ਫੁੱਲ ਆ ਰਹੇ ਆ, ਫੁੱਲ ਆ ਗਏ ਆ। ਠੀਕ, ਜਿੱਦਾਂ ਹੁਣ ਆਹ ਦੇਖੋ ਪੱਤੇ ਆਹ ਨਿਕਲੇ ਨੇ ਬੂਟੇ ਦੇ ਉੱਪਰ, ਆਹ ਦੇਖੋ ਨਿਕਲ ਰਿਹਾ। ਕਈ ਬੰਦਿਆਂ ਨੂੰ ਇਹ ਚੀਜ਼ ਤੋਂ ਐਲਰਜੀ ਵੀ ਹੁੰਦੀ ਆ, ਜਾਂ ਬੰਦੇ ਬਾਹਰ ਨਿਕਲਦੇ ਨਾ, ਉਹਨਾਂ ਨੂੰ ਛਿੱਕਾਂ ਜ਼ੁਕਾਮ ਲੱਗ ਜਾਂਦੇ ਆ। ਮੇਰਾ ਇੱਕ ਦੋਸਤ ਆ ਨਾਰਵੇ, ਉਹਨੂੰ ਬਹੁਤ ਹੋ ਜਾਂਦਾ ਸੀ। ਉਹ ਬੈਠੇ ਐ ਕਰੀ, ਮੈਂ ਕਿਹਾ ਤੈਨੂੰ ਵੀ ਹੋ ਜਾਂਦਾ? ਕਹਿੰਦਾ ਯਾਰ ਇਹਨਾਂ ਦਿਨਾਂ 'ਚ ਨਾ ਯਾਰ ਮੈਨੂੰ ਬਹੁਤ ਐਲਰਜੀ ਹੋ ਜਾਂਦੀ ਹੈ ਜਦੋਂ ਆਹ ਚੀਜ਼ਾਂ ਉਂਗਰਦੀਆਂ, ਫੁੱਲਦੀਆਂ। ਵੀ ਤੁਹਾਡੇ 'ਚ ਤਾਂ ਨਹੀਂ ਕਿਸੇ ਨੂੰ ਪ੍ਰੋਬਲਮ ਆ? ਤਾਂ ਕਹਿੰਦਾ ਨਾ ਹੀ ਹੋਵੇ। ਤੇ ਮੈਨੂੰ ਤਾਂ ਬਹੁਤ ਸੋਹਣੀ ਲੱਗਦੀ ਇਹਨਾਂ ਦੇ ਵਿੱਚ ਜਿਹੜੀ ਆਹ ਖੁਸ਼ਬੂ ਜਿਹੀ ਹੁੰਦੀ ਆ। ਤੇ ਹੋਰ ਅੱਜ ਸਵੇਰੇ ਭਾਈ ਬਹੁਤ ਇੱਕ ਖਬਰ ਵੀ ਚੱਲ ਰਹੀ ਸੀ, ਮੈਂ ਪੂਰਾ ਅਖਬਾਰ ਪੜ੍ਹਿਆ, ਕੇਜਰੀਵਾਲ ਨੂੰ ਭਾਈ ਗ੍ਰਿਫਤਾਰ ਕਰ ਲਿਆ। ਮੰਦਭਾਗੀ ਵੀ ਜੋ ਦੇਖੋ, ਜੇ ਗ੍ਰਿਫਤਾਰ ਕਰਿਆ, ਕੋਈ ਨਾ ਕੋਈ ਤਾਂ ਉਹਨਾਂ ਕੋਲ ਸਬੂਤ ਹੋਊਗਾ ਹੀ। ਬਾਕੀ ਤੁਸੀਂ ਵੀ ਦੱਸਿਓ ਵੀ ਜੇ ਕੋਈ ਨਾ ਕੋਈ ਸਬੂਤ ਆ ਉਹਨਾਂ ਕੋਲ, ਤਾਂ ਹੀ ਉਹਨਾਂ ਨੇ, ਈਡੀ ਨੇ ਪਹਿਲਾਂ ਸੰਮਣ ਭੇਜੇ ਵਾਰ-ਵਾਰ, ਉਹ ਭਾਈ ਨਹੀਂ ਆਇਆ, ਫਿਰ ਚੱਕਣਾ ਹੀ ਤਾਂ ਅਗਲਿਆਂ ਨੇ। ਤੇ ਹੁਣ ਇੱਕ ਵਾਰ ਭੇਜ, ਦੂਜੀ ਵਾਰ ਭੇਜ, ਤੀਜੀ ਵਾਰ, ਹੁਣ ਤੁਹਾਨੂੰ ਪਤਾ ਸਰਕਾਰ ਤਕੜੀ ਉਹਨਾਂ ਦੀ, ਤੇ ਫਿਰ ਅਗਲੇ ਨੇ ਚੱਕ ਲਿਆ। ਮੈਂ ਪੂਰੀ ਖਬਰ ਪੜ੍ਹੀ, ਫਿਰ ਉਹਨਾਂ ਦੀ ਕਹਿੰਦੇ ਵੀ ਦੂਜੀ ਟੀਮ ਵੀ ਗਈ ਹੈ, ਜਿਹੜੀ ਇੱਕ ਟੀਮ ਬਣਾਈ ਵੀ ਕਿ ਜ਼ਮਾਨਤ ਕਰਾਉਣ ਵਾਸਤੇ, ਤੇ ਕੋਰਟ ਨੇ ਨਾਂਹ ਕਰਤੀ ਆ। ਮੁੰਡੇ ਬੈਠੇ ਤੇ ਹੁਣ ਸਾਰੇ ਮੁੰਡੇ ਗਏ ਮੋਟਰ ਪਰ ਤੇ ਗੱਲਾਂ ਬਾਤਾਂ ਕਰ ਰਹੇ ਤੇ ਇਸੇ ਮੁੱਦੇ ਪਰ ਗੱਲਾਂ ਬਾਤਾਂ ਚੱਲ ਰਹੀ ਤੀ। ਤੇ ਭਗਵੰਤ ਮਾਨ ਕਹਿੰਦਾ ਤੁਸੀਂ ਕੇਜਰੀਵਾਲ ਨੂੰ ਤਾਂ ਗ੍ਰਿਫਤਾਰ ਕਰ ਲੂੰਗੇ, ਪਰ ਕਹਿੰਦਾ ਉਹਦੀ ਸੋਚ ਨੂੰ ਥੋੜ੍ਹੀ ਗ੍ਰਿਫਤਾਰ ਕਰ ਲੂੰਗੇ। ਗੱਲ ਵੀ ਸਹੀ ਹੈ ਬੰਦੇ ਦੀ। ਕੋਈ ਇੱਕ ਤੇ ਇੱਕ ਗੱਲ ਕੱਢ ਕੇ ਮਾਰਤਾ ਭਗਵੰਤ ਮਾਨ ਵੀ ਬਾਈ।
ਤੇ ਫਿਰ ਕਹਿੰਦੇ ਹੁੰਦੇ ਮਾੜੇ ਕੰਮ ਦੇ ਮਾੜੇ ਨਤੀਜਾ, ਕਿਤੇ ਨਾ ਕਿਤੇ ਤਾਂ ਬਾਈ ਇਹ ਚੀਜ਼ ਹੈ। ਜੇ ਕਹਿੰਦੇ ਆਮ ਬੰਦੇ ਕਿਤੇ ਨਾ ਕਿਤੇ ਰਿਸ਼ਵਤਖੋਰੀ ਤਾਂ ਆ ਹੀ ਜਾਂਦੀ। ਹੁਣ ਇਹ ਪਤਾ ਨਹੀਂ ਕਰੀ ਹੋਈ ਹੈ ਜਾਂ ਨਹੀਂ ਕਰੀ ਹੋਈ, ਇਹ ਆਉਣ ਵਾਲੇ ਦਿਨਾਂ 'ਚ ਹੁਣ ਸੈਟਿੰਗ ਹੋਊਗੀ ਸਰਕਾਰਾਂ ਦੀ ਆਪਸ ਦੇ ਵਿੱਚ, ਪਤਾ ਲੱਗੂਗਾ ਫਿਰ ਵੀ ਕਿਆ ਚੱਕਰ ਹੈ, ਕਿਆ ਨਹੀਂ। ਥੋੜ੍ਹਾ ਫਲ ਆਇਆ ਬਾਈ, ਥੋੜ੍ਹਾ ਫਲ ਆਇਆ, ਥੋੜ੍ਹਾ ਆਇਆ ਤਾਂ ਹੈ, ਪਰ ਥੋੜ੍ਹਾ ਆਇਆ। ਅੱਜ ਹੁਣ ਦੇਖ ਰਿਹਾ ਮੈਂ, ਥੋੜ੍ਹੇ ਥੋੜ੍ਹੇ ਜਿਹੇ ਨਿਕਲੇ ਆਲੂ ਬੁਖਾਰੇ। ਆ ਇਹਨਾਂ ਪੱਤਿਆਂ ਪਰ ਤਾਂ ਸਾਰੇ ਝੜ ਗਏ, ਇਹਨਾਂ ਪਰ ਜਿਹੜਾ ਫੁੱਲ ਆਇਆ ਹੋਇਆ ਤਾਂ ਸਾਰਾ ਝੜੀ ਗਿਆ। ਬਹੁਤ ਫੁੱਲ ਆਇਆ ਹੋਇਆ ਤਾਂ, ਪਰ ਸਾਰਾ ਝੜ ਗਿਆ ਥੱਲੇ। ਇਹ ਪਤਾ ਨਹੀਂ ਕਿਆ ਬਿਮਾਰੀ, ਤੇ ਨਾ ਪਿਛਲੀ ਵੀਡੀਓ 'ਚ ਵੀ ਕਿਹਾ ਮੈਂ। ਬਾਕੀ ਹੁਣ ਕੱਲ੍ਹ ਨੂੰ, ਅੱਜ ਸਵੇਰੇ ਸਾਡੇ ਵੱਲ ਤਾਂ ਭਾਈ ਬੂੰਦਾਬਾਂਦੀ ਹੋਈ ਹੈ, ਤੁਹਾਡੀ ਸਾਈਡ ਵੀ ਥੋੜ੍ਹੀ ਥੋੜ੍ਹੀ। ਸਵੇਰੇ ਜਦੋਂ ਮੈਂ ਉੱਠ ਕੇ ਬਾਹਰ ਨਿਕਲਿਆ ਨਾ, ਉੱਠ ਤਾਂ ਮੈਂ 5:45 ਉੱਠ ਖੜ੍ਹਿਆ ਤਾਂ ਮੈਂ, ਉਸ ਤੋਂ ਬਾਅਦ ਫਿਰ ਆਪਣੀ ਜੋ ਕਿਰਿਆ ਵਗੈਰਾ ਹੁੰਦੀ ਕਰਕੇ, ਮੂੰਹ ਮਾਂਹ ਧੋ ਕੇ, ਬੁਰਸ਼ ਕਰਕੇ ਆ ਕੇ ਪੈ ਗਿਆ। ਜਦ ਮੈਂ ਦੁਬਾਰੇ ਉੱਠ ਕੇ ਬਾਹਰ ਗਿਆ ਵੀਡੀਓ ਅਪਲੋਡ ਕਰਕੇ, ਫਿਰ ਦੇਖਿਆ ਛਿੱਟੇ ਜਿਹੇ ਗਿਰਨ ਲੱਗ ਗਏ ਤੇ ਮੈਂ ਕੋਟੀ ਪਾ ਕੇ ਆਇਆ ਤਾਂ ਫਿਰ ਘਰ ਦੇ ਕਹਿੰਦੇ ਵੀ ਠੰਡ ਹੈ, ਵੀ ਬਾਹਰ ਠੰਡ ਲੱਗੀ, ਹੁਣ ਤਾਂ ਗਰਮੀ ਲੱਗ ਰਹੀ ਹੈ, ਵੀ ਆਹ ਪਾ ਜਾ। ਫਿਰ ਮੈਂ ਪਿੰਡ ਵਾਲੇ ਖੇਤ 'ਚ ਥੋੜ੍ਹਾ ਜਿਹਾ ਪਿਆ, ਥੋੜ੍ਹਾ ਜਿਹਾ ਵੀ ਜਾਣੀ ਛਿੜਕਾ ਜਿਹਾ ਵੀ ਮੱਛਰ ਮੀਂਹ ਜਿਹਾ ਪਈ, ਧਰਤੀ ਥੋੜ੍ਹੀ ਜਿਹੀ ਗਿੱਲੀ ਜਿਹੀ ਕਰਤੀ, ਇੰਨੀ ਵੀ ਨਹੀਂ ਹੈ ਵੀ ਜਿੱਦਾਂ ਆਪਾਂ ਫੁਆਰਾ ਜਿਹਾ ਨਹੀਂ ਚਲਾ ਦਿੰਦੇ, ਫੁ ਕਰਕੇ ਫੁਆਰਾ ਚਲਾ, ਇੰਨਾ ਕੁ ਮੀਂਹ ਪਿਆ ਸਾਡੇ ਵੱਲ ਤਾਂ, ਫੁਆਰਾ ਪੈਂਦੀ ਸਾਰੇ ਤੇ ਹੋ ਗਿਆ। ਤੇ ਆਹ ਤੁਹਾਨੂੰ ਆਪਣੀ ਪਾਲਕ ਵੀ ਦਿਖਾਉਂਦੇ ਆ, ਮੁੰਡੇ ਦੇਖ ਰਹੇ, ਕਹਿੰਦੇ ਇਹ ਤਾਂ ਹਾਈਬ੍ਰਿਡ ਬੀਜੇ ਆ। ਮੇਥਾ ਹੀ ਬਹੁਤ ਸੋਹਣਾ, ਅੱਜ ਸ਼ਾਇਦ ਘਰ ਦੇ ਆਉਣਗੇ ਤੇ ਵੱਢਣਗੇ ਉਹਨੂੰ। ਮੂਲੇ ਨੂੰ ਪਤਾ ਨਹੀਂ ਕਿਆ ਬਿਮਾਰੀ ਜਿਹੀ ਪੈ ਗਈ, ਪੱਤੇ ਹੋਰ ਤਰ੍ਹਾਂ ਦੇ ਇਕੱਠੇ ਇਕੱਠੇ ਜਿਹੇ ਹੋਣ ਲੱਗ ਗਏ ਤੇ ਤਾਂ ਇਹ ਪਤਾ ਨਹੀਂ ਕਿਆ ਹੁਣ। ਤੇ ਅੱਜ ਸਾਡੇ ਘਰਾਂ ਵੀਰ, ਕਿਸੇ USA ਵੀਰ ਨੇ ਮਿਲਣ ਆਉਣਾ ਤੇ ਉਹਦੀ ਵੇਟ ਕਰ ਰਹੇ, ਹਾਲੇ ਤੱਕ ਉਹਦਾ ਫੋਨ ਨਹੀਂ ਆਇਆ ਹੈਗਾ। ਕਹਿੰਦਾ ਸੀ, ਕਹਿੰਦਾ ਮੈਂ 11 ਵਜੇ ਆਉਣਾ, ਪੂਰੇ 11 ਵੱਜ ਗਏ ਆ। ਤੇ ਮੈਂ ਘਰ ਦੀ ਲੋਕੇਸ਼ਨ ਭੇਜੀ ਹੋਈ ਹੈ, ਸ਼ਾਇਦ ਕਿਤੇ ਘਰਾਂ ਨਾ ਆ ਜਾਵੇ। ਤੇ ਹੌਲੀ ਹੌਲੀ ਨਿਕਲਦੇ ਆ ਫਿਰ ਘਰ ਨੂੰ। ਦਰਵਾਜ਼ੇ ਦਰੂਜੇ ਲਾਈਏ ਤੇ ਘਰ ਨੂੰ ਚੱਲੀਏ। ਅੱਜ USA ਮੇਰੇ ਵੀਰ ਨੇ ਵੀ ਚਲੀ ਜਾਣਾ, ਬਹੁਤ ਪਿਆਰ ਸਤਿਕਾਰ ਚਲੀ ਗਿਆ ਦਿੱਤਾ। ਤੇ ਇੱਥੋਂ ਉਹਨੇ ਅੱਜ ਫਲਾਈਟ ਫੜ ਲਈ ਆ ਤੇ ਕੱਲ੍ਹ ਜਾਂ ਪਰਸੋਂ ਤੱਕ ਉੱਥੇ ਪਹੁੰਚ ਜਾਊਗਾ। ਕਹਿੰਦਾ ਆਪਾਂ ਬਾਈ ਗੱਲ ਸਾਡੀ ਹੁੰਦੀ ਰਹਿੰਦੀ, ਤੁਸੀਂ ਦੇਖਿਆ ਹੋਣਾ ਵੀਡੀਓ ਤੇ, ਬੜੇ ਲੋਕਾਂ ਨੇ ਕਮੈਂਟ ਵੀ ਕੀਤੇ ਹੋਏ ਸੀ ਥੱਲੇ ਵੀਡੀਓ ਤੇ, ਕਹਿੰਦੇ ਬਹੁਤ ਸਾਫ਼ ਦਿਲ ਦਾ ਬੰਦਾ। ਹਾਂ ਭਾਈ, ਇਹ ਤਾਂ ਹੈ, ਜੋ ਗੱਲ ਕਹਿੰਦਾ ਤਾਂ ਪਿਆਰ ਨਾਲ ਕਰਦਾ ਬਾਈ, ਕਰਿਆ ਬਹੁਤ, ਇਹਦੇ 'ਚ ਕੋਈ ਸ਼ੱਕ ਨਹੀਂ ਹੈਗਾ ਵੀ ਬੰਦੇ ਨੇ ਦਿਲੋਂ ਪਿਆਰ ਸਤਿਕਾਰ ਦਿੱਤਾ। ਤੁਸੀਂ ਜਾਨ mahal vlog ਪਰ ਦੇਖ ਲਈ ਹੋਣੀ ਵੀਰ ਦੀ ਵੀਡੀਓ, ਸ਼ਾਇਦ ਉਹ ਵੀ ਇੱਧਰ ਦੇਖੂਗਾ ਕਿ ਬਹੁਤ ਪਿਆਰ ਸਤਿਕਾਰ ਦਿੱਤਾ ਵੀਰ ਨੇ ਯਾਰ, ਧੰਨ ਧੰਨ ਕਰਾ ਕੇ ਰੱਖਤੀ। ਅੱਜ ਵੀ ਜਾਣਾ, ਇੱਕ ਜਗ੍ਹਾ ਜਾਣਾ, ਹਾਲੇ ਤੱਕ ਇੱਕ ਚੀਜ਼ ਦਾ ਮੈਂ ਨੰਬਰ ਦੀ ਵੇਟ ਕਰ ਰਿਹਾ ਤੇ ਫਿਰ ਬੈਂਕ ਵੀ ਜਾਣਾ ਮਹਿਕ ਭਰਾ ਨਾਲ ਜਾ ਕੇ। ਹੁਣ ਬਹੁਤ ਨਾ ਲੰਬੇ ਲੰਬੇ ਵੀਡੀਓ ਦੇਖਦਾ ਹੁੰਦਾ, ਜਿਹੜੀਆਂ ਰਾਤ ਨੂੰ ਲਾ ਲੈਂਦਾ ਮੈਂ, ਉਹਦੇ ਵਿੱਚ ਨਾ ਬਹੁਤ, ਉਹ ਕੌਣ ਆ, ਬਹੁਤ ਨਿਚੋੜ ਹੁੰਦਾ ਉਹਨਾਂ ਵੀਡੀਓ ਦੇ ਵਿੱਚ। ਤੇ ਇੱਕ ਗੱਲ ਇੱਥੇ ਹੁਣ ਪਤਾ ਨਹੀਂ ਕਰਨੇ ਵਾਲੀ ਨਹੀਂ ਕਰਨੇ ਵਾਲੀ ਹੈ ਨੈੱਟ ਪਰ। ਹੁਣ ਜਿਹੜੇ ਬੰਦੇ ਆਪਸ ਵਿੱਚ ਗੱਲਾਂ ਕਰ ਲੈਣ, ਨੈੱਟ ਪਰ ਪਾਉਣੀ ਮੇਰੇ ਵਾਸਤੇ ਤੇ ਜੇ ਗੱਲ ਉਹ ਕਰਤੀ ਕਿਤੇ ਮੇਰੇ ਪਰ ਨਾ ਕੋਈ ਵਿਵਾਦ ਹੋ ਜਾਵੇ, ਡਰ ਵੀ ਲੱਗਦਾ।
ਹਾਂ, ਇੱਕ ਰਾਤ ਬੰਦੇ ਮੈਂ ਗੱਲਬਾਤ ਸੁਣ ਰਿਹਾ ਤਾ, ਕਹਿੰਦਾ ਵੀ ਆਉਣ ਵਾਲੇ 20 ਸਾਲਾਂ ਦੇ ਵਿੱਚ ਇੰਡੀਆ ਨੰਬਰ 1 ਪਰ ਆ ਜਾਊਗਾ। ਬੰਦੇ ਨੇ ਇਹ ਕਹੀ ਹੈ, ਕਹਿੰਦਾ ਵੀ ਪੂਰੇ ਟੌਪ ਪਰ ਜਾਊਗਾ। ਜਿੱਦਾਂ ਇੱਥੇ ਦਾ ਇਨਵਾਇਰਮੈਂਟ ਅੱਗੇ ਵਧ ਰਿਹਾ, 20 ਸਾਲ ਤਾਂ ਲੱਗ ਏ ਜਾਣਗੇ ਜਿੱਦਾਂ ਆਪਾਂ ਅੱਗੇ ਵਧ ਰਹੇ ਹਾਂ। ਉਹ ਕਹਿ ਰਿਹਾ ਸੀ ਬੰਦਾ, ਕਹਿੰਦਾ ਵੀ ਆਪਾਂ ਉਹਨਾਂ ਨੂੰ ਫੋਲੋ ਕਰ ਰਹੇ ਆ, ਉਹ ਫਿਰ ਸਾਨੂੰ ਫੋਲੋ ਕਰੇ ਕਰਨਗੇ। ਹੁਣ ਇਹ ਨਹੀਂ ਪਤਾ, ਵਨ ਨੇਸ਼ਨ, ਜਿੱਦਾਂ ਗੱਲਾਂ ਬਾਤਾਂ ਹੋ ਰਹੀਆਂ, ਕਿਆ ਚੀਜ਼ ਆ ਵੀ ਇੱਕ ਰਾਸ਼ਟਰ ਘੋਸ਼, ਇਹ ਨਹੀਂ ਹੁਣ ਬਾਈ ਪਤਾ ਹੈ ਕਿਆ ਕੁਛ ਹੋ ਸਕਦਾ ਆਉਣ ਵਾਲੇ ਸਮਿਆਂ ਦੇ ਵਿੱਚ। 20 ਸਾਲ ਤੱਕ, ਜਦ ਤੱਕ ਤਾਂ ਮੈਂ ਕਹਿੰਦਾ ਵੀ ਸਾਡੀਆਂ ਥੋੜ੍ਹੀ ਟਾਈਮ ਰਹਿ ਜੂਗਾ 20 ਸਾਲ। ਹੁਣ 43 ਦੀ ਹੋ ਗਈ, 81 ਦਾ ਬਰਥ ਹੈ, 42, 43 ਸਾਲ ਦੀ ਹੋ ਚੱਲੀ ਉਮਰ। ਹੋਰ ਬੰਦਾ 60, 70 ਹੀ ਕੱਢਦਾ ਅੱਜ ਕੱਲ੍ਹ ਤਾਂ, ਇੰਨੀ ਕੁ ਰੇਸ਼ੋ ਚੱਲ ਰਹੀ ਹੈ। ਜਿਹੜਾ ਟਾਈਮ ਕੱਲ੍ਹ ਇੱਕ ਚੀਜ਼ ਮੈਨੂੰ ਬਹੁਤ ਫੀਲ ਹੋਈ ਹੈ ਬੰਦੇ ਨਾਲ, ਬੰਦਾ ਆਇਆ ਉਹ, ਮੈਂ ਯਾਰ ਕਾਹਦੇ ਚ ਯਾਰ ਬੰਦਾ ਇਹ ਤਣਿਆ ਫਣਿਆ ਰਹਿੰਦਾ ਹੁੰਦਾ 24 ਘੰਟੇ ਐਨ, ਮੈਂ ਕਹਿੰਦਾ ਮਿੱਟੀ ਨਹੀਂ ਲੱਗਣ ਦਿੰਦਾ ਹੈਗਾ। ਉਸ ਬੰਦੇ ਤੇ ਏਜ ਤਾਂ ਹੋ ਗਈ ਹੁਣ ਮੇਰੇ ਘੱਟੋ ਘੱਟ ਵੀ ਉਹਦੀ 60, 55, 60 ਦੇ ਵਿੱਚ ਵਿੱਚ ਹੋਣਾ। ਉਸ ਬੰਦੇ ਤੇ ਮਸੀਂ ਮੱਥਾ ਟੇਕ ਹੋਇਆ ਤੇ ਕੁਰਸੀ ਪਰ ਫਿਰ ਬੈਠੇ ਬਾਹਰ ਕੁਰਸੀ ਪਰ, ਫਿਰ ਰੋਟੀ ਬੈਠੇ ਕੁਰਸੀ ਪਰ ਖਾਧੀ। ਮੈਂ ਮਨਾ, ਜੇ ਇਹ ਬੰਦੇ 'ਤੇ ਟਾਈਮ ਆ ਸਕਦਾ, ਸਾਡੇ ਪਰ ਵੀ ਤਾਂ ਆਊਗਾ ਇੱਕ ਨਾ ਇੱਕ ਦਿਨ ਇਹ ਚੀਜ਼ਾਂ। ਇਹ ਬੰਦੇ ਦੇਖਦਾ ਹੁੰਦਾ ਮੈਂ ਤੁਰੇ ਜਾਂਦੇ ਕੋਈ 60 ਜਾਂ 70 ਪਲੱਸ ਹੋਏ ਹੋਏ, ਕਿੱਦਾਂ ਤੁਰਦੇ ਲਸ਼ਕਾਰਾ ਜਿਹਾ ਮਾਰ ਕੇ, ਕੁਛ ਵੀ ਹੋ ਸਕਦਾ। ਕੱਲ੍ਹ ਕਿਸੇ ਦਾ ਜਲੰਧਰ ਸਾਈਡ ਦੇ ਬਾਡੀ 'ਚ ਇਨਫੈਕਸ਼ਨ ਵੱਧ ਗਿਆ, ਉਹ ਪੂਰਾ ਹੋ ਲਿਆ ਬੰਦਾ। ਗਾਹਾਂ ਜੇ ਫਰੈਂਡ ਤੇ ਗਾਹਾਂ ਤੇ ਗਾਹਾਂ ਗੱਲਾਂ ਬਾਤਾਂ ਚੱਲਦੀਆਂ ਸਾਡੀਆਂ, ਕਹਿੰਦਾ ਇੱਦਾਂ ਯਾਰ ਅਸੀਂ ਕਹਿੰਦਾ ਹਾਲੇ ਪਰਸੋਂ ਹੱਸ ਕੇ ਗੱਲਾਂ ਕਰਕੇ ਆਏ ਹਾਂ, ਇੱਦਾਂ ਇੱਦਾਂ ਹੋਇਆ। ਤੇ ਕਹਿੰਦਾ ਦੱਸ। ਮੈਂ ਯਾਰ ਤਾਂ ਹੀ ਕਹਿੰਦਾ ਹੁੰਦਾ ਵੀ ਐਸ਼ ਕਰ ਲਓ ਯਾਰ, ਥੋੜ੍ਹੀ ਜਿਹੀ ਜ਼ਿੰਦਗੀ ਹੈ, ਐਵੇਂ ਲੜੇ ਭੜੇ ਨਾ ਕਰੋ। ਬਹੁਤ ਵਾਰ ਗੱਲਾਂ ਕਰੀਆਂ, ਇਹ ਚੀਜ਼ਾਂ ਨਾ ਫਿਰ ਆਪਣੇ ਆਪ 'ਚ ਫਿਰ ਤਬਦੀਲੀ ਲਿਆਉਂਦਾ ਇਹੋ ਜਿਹੀਆਂ ਗੱਲਾਂ ਦੇਖ ਕੇ ਫਿਰ, ਵੀ ਮਨਾ ਇੱਕ ਦਿਨ ਤੇਰੇ ਨਾਲ ਵੀ ਹੋ ਜਾਣਾ ਇਹ ਚੀਜ਼ਾਂ। ਚਲੋ ਹੁਣ ਆਪਾਂ ਫਿਰ ਇੱਥੇ ਅੱਜ ਦੀ ਲਾਈਵ ਵੀਡੀਓ ਬੰਦ ਕਰਦੇ ਹਾਂ। ਆਪਣੇ ਕਮੈਂਟ ਭਾਵ ਜ਼ਰੂਰ ਦੇ ਦਿਆ ਕਰਿਓ। ਤੇ ਇਹ ਗੱਲਾਂ ਸੀ, ਤੁਸੀਂ ਬਹੁਤ ਸੋਹਣਾ ਲਾਈਵ ਵੀਡੀਓ ਨੂੰ ਬਹੁਤ ਪਿਆਰ ਸਤਿਕਾਰ ਦਿੰਦੇ ਆ। ਤੇ ਇੱਕ ਵਾਰ ਤੁਹਾਨੂੰ ਹੁਣ 360 ਵਿਊ ਦਿਖਾਉਂਦਾ ਬੱਦਲਬਾਈ ਸਾਡੇ ਵੱਲ, ਜਿੱਦਾਂ ਸਾਡੇ ਵੱਲ ਬੱਦਲਬਾਈ ਹੋਈ ਹੋਈ ਆ। ਬਸ ਹੁਣ ਤਾਂ ਮੀਂਹ ਦੀ ਲੋੜ ਤਾਂ ਹੈ ਨਹੀਂ ਮੀਂਹ ਦੀ, ਪਰ ਹੁਣ ਇਹ ਵੀ ਮੈਂ ਕਹਿ ਸਕਦਾ ਵੀ ਜਿੱਦਾਂ ਹੁਣ ਇਹਨਾਂ ਜਿਹੜੇ ਦਰਖਤ ਆ, ਹੁਣ ਸਾਡੇ ਨਦੀ ਪਰ ਜਿਹੜੇ ਦਰਖਤ ਆ, ਉਹ ਨਦੀ ਪਰ ਲੱਗੇ, ਇਹਨਾਂ ਨੂੰ ਕੌਣ ਪਾਣੀ ਦਊਗਾ ਯਾਰ? ਉਹ ਵੀ ਤਾਂ ਪਾਣੀ ਮੰਗਦੇ ਅਕਸਰ ਨੂੰ, ਉਹਨਾਂ ਦੇ ਜੜ੍ਹਾਂ 'ਚ ਪਾਣੀ ਪਊਗਾ ਤਾਂ ਚੱਲੂ, ਬੱਲ ਬਣੂਗੀ। ਜਿੱਥੇ ਸਾਡਾ ਗਰਾਊਂਡ, ਉਹ ਗਰਾਊਂਡ ਦੇ ਬੂਟੇ ਵੀ ਸੁੱਕ ਰਹੇ ਆ। ਉਹੀ ਕਹਿੰਦਾ ਵੀ ਉਸ ਰੱਬ ਨੂੰ ਆਪਾਂ ਤਾਂ ਹੁਣ ਅਸੀਂ ਫਿਕਰ ਕਰ ਰਹੇ ਵੀ ਸਾਡੀ ਕਣਕ ਨਾ ਖਰਾਬ ਹੋ ਜਾਵੇ, ਉਹ ਰੱਬ ਨੂੰ ਬਾਈ ਸਭ ਦੀ ਫਿਕਰ ਹੈ ਬਾਈ, ਸਾਰਿਆਂ ਦੀ ਫਿਕਰ ਆ ਉਹਨੂੰ। ਚਲੋ ਧੰਨਵਾਦ ਜੀ ਤੁਹਾਡਾ ਮੇਰਾ ਲਾਈਵ ਵੀਡੀਓ ਦੇਖਣ ਵਾਸਤੇ। ਲੌਕ ਲਾਈਏ ਤੇ ਚੱਲੀਏ, ਚਾਬੀ ਮੇਰੇ ਕੋਲੇ ਪਈ ਹੈ, ਖੜ੍ਹ ਜਾ ਲਾਈਏ ਲੌਕ ਯਾਰ।
ਇਹ ਚਾਬੀ ਦਾ ਛੱਲਾ ਖੋ ਗਿਆ ਮੇਰਾ, ਪਤਾ ਨਹੀਂ ਕਿੱਥੇ ਗਿਆ ਕਿੱਥੇ ਨਹੀਂ। ਚਲੋ ਜੀ, ਧੰਨਵਾਦ ਜੀ, ਮੈਂ ਲੌਕ ਲਾਵਾਂ ਤੇ ਚੱਲੀਏ ਫਿਰ।